ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਅੱਜ ਆਪਾਂ ਚੱਲੇ ਆਂ ਵਿਆਹ ਨੂੰ ਤੇ ਆਪਾਂ ਐਨ ਚੰਗੀ ਤਰ੍ਹਾਂ ਰੈਡੀ ਹੋ ਗਏ ਆਂ ਤੇ ਮੈਂ ਤੇ ਸਰਦਾਰ ਜੀ ਚੱਲੇ ਆਂ ਵਿਆਹ ਨੂੰ। ਤੇ ਬੱਚਿਆਂ ਨੇ ਦੇ ਦਿੱਤਾ ਜਵਾਬ, ਕਹਿੰਦੇ ਵੀ ਸਫ਼ਰ ਹੈਗਾ ਇਹ 2-2.5 ਘੰਟੇ ਦਾ ਹੈਗਾ ਵੀ ਅਸੀਂ ਤਾਂ ਜਾਣਾ ਨਹੀਂ ਹੈਗਾ। ਦੇਖੋ ਜੀ, ਆਪਾਂ ਕੱਲ ਵੀ ਵਿਆਹ ਗਏ ਤੇ ਅੱਜ ਵੀ ਆਪਾਂ ਨੇ ਵਿਆਹ ਜਾਣਾ ਹੈ। ਤੇ ਕੱਲ ਜਦੋਂ ਅਸੀਂ ਵਿਆਹ ਤੋਂ ਆਏ, ਆਉਂਦਿਆਂ ਨੂੰ ਫੇਰ ਇੱਕ ਕਾਰਡ ਆਇਆ ਹੋਇਆ ਤਾਂ ਵਿਆਹ ਦਾ, ਤੇ ਕੱਲ ਨੂੰ ਫੇਰ ਆਪਾਂ ਨੇ ਵਿਆਹ ਜਾਣਾ ਹੈ। ਉਸ ਤੋਂ 15 ਦਿਨ ਬਾਅਦ ਫੇਰ ਇੱਕ ਵਿਆਹ ਆ ਗਿਆ। ਲਗਾਤਾਰ ਇੰਨੇ ਜ਼ਿਆਦਾ ਵਿਆਹ ਹੈ ਨਾ। ਤੇ ਅੱਜ ਫੇਰ ਅਸੀਂ ਹੁਣ ਰੈਡੀ ਹੋ ਗਏ ਆ, 10:30 ਵਜੇ ਦਾ ਹੋ ਗਿਆ ਟਾਈਮ ਤੇ ਆਪਾਂ ਨੇ ਜਾਣਾ ਇੱਧਰ ਮੋਹਾਲੀ ਕੰਨੀ। ਚਲੋ ਜੀ, ਆਪਾਂ ਵੀ ਤੁਹਾਡੇ ਨਾਲ ਸਾਰਾ ਵਿਆਹ ਇੰਜੋਏ ਕਰਾਂਗੇ। ਤੇ ਚਲੋ ਜੀ, ਹੁਣ ਆਪਾਂ ਮੇਰਾ ਸੂਟ ਦੇਖੋ ਕਿੰਨਾ ਵਧੀਆ ਹੈ। ਦੇਖੋ ਜੀ, ਆਪਾਂ ਕਹਿੰਦੇ ਨੇ ਹੁੰਦੇ ਨਾ, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦੀ ਆ, ਕਹਿੰਦੇ ਹੁੰਦੇ ਨਾ ਵੀ ਜਿਹੜੀ ਨਜ਼ਰ ਹੁੰਦੀ ਆ ਨਾ, ਉਹ ਪੱਥਰ ਨੂੰ ਪਾੜ ਦਿੰਦੀ ਹੈ। ਤੇ ਐਦਾਂ ਦੀਆਂ ਗੱਲਾਂ ਤੇ ਨਾ ਮੈਂ ਨਾ ਬਿਲਕੁਲ ਵੀ ਵਿਸ਼ਵਾਸ ਨਹੀਂ ਤਾਂ ਕੀਤਾ ਹੈਗਾ। ਦੇਖੋ ਜੀ, ਜਿਹੜੀ ਨਜ਼ਰ ਹੁੰਦੀ ਆ ਨਾ, ਇਹ ਪੱਥਰ ਨੂੰ ਪਾੜ ਦਿੰਦੀ ਆ। ਤੇ ਮੇਰੇ ਨਾਲ ਵੀ ਇਸ ਤਰ੍ਹਾਂ ਦਾ ਇੱਕ ਕੰਮ ਹੋ ਗਿਆ, ਮੈਂ ਤੁਹਾਨੂੰ ਨਾ ਦੱਸਦੀ ਆ। ਇਹ ਨਾ ਮੈਂ ਨਾ ਸੂਟ ਲੈਣ ਵਾਸਤੇ ਨਾ ਖੰਨੇ ਗਈ ਤੇ ਉੱਥੇ ਨਾ ਮੈਂ ਸੂਟ ਵਿਆਹ ਵਾਸਤੇ ਲੈਣਾ ਤਾਂ ਨਾ ਮੈਂ ਸੂਟ ਲੈ ਲਿਆ। ਤੇ ਉੱਥੇ ਮੇਰੇ ਲਾਗ ਨਾ ਦੋ ਭੈਣਾਂ ਵੀ ਬੈਠੀਆਂ ਤੀਆਂ, ਉਹ ਵੀ ਸੂਟ ਦੇਖਦੀਆਂ ਤੀਆਂ। ਤੇ ਸੂਟ ਦੇਖਦੇ ਜਦੋਂ ਮੈਨੂੰ ਸੂਟ ਪਸੰਦ ਆ ਗਿਆ ਤਾਂ ਆਪਾਂ ਨੇ ਸੂਟ ਲੈ ਲਿਆ। ਮੈਂ ਭਾਈ ਨੂੰ ਕਿਹਾ ਵੀ ਵੀਰ ਜੀ, ਇਹਦਾ ਨਾ ਤੁਸੀਂ ਨਾ ਬਿੱਲ ਬਣਾ ਦਿਓ। ਤੇ ਉਹ ਭੈਣਾਂ ਕਹਿੰਦੀਆਂ ਨਾ ਵੀ ਜਿਹੜਾ ਇਹਨਾਂ ਨੇ ਸੂਟ ਲੱਤਾ ਨਾ, ਵੀ ਉਹ ਸਾਡੇ ਬਹੁਤ ਜ਼ਿਆਦਾ ਪਸੰਦ ਹੈ, ਵੀ ਉਹ ਸੂਟ ਅਸੀਂ ਲੈਣਾ ਹੈ। ਉਹ ਕਹਿੰਦਾ ਨਹੀਂ ਜੀ, ਕਹਿੰਦਾ ਵੀ ਸੂਟ ਤਾਂ ਇਹਨਾਂ ਨੇ ਲੱਤਾ ਹੈ, ਵੀ ਇਹਨਾਂ ਦਾ ਹੀ ਸੂਟ ਹੈ, ਵੀ ਤੁਸੀਂ ਐਡੀ ਬੜੀ ਦੁਕਾਨ 'ਚ ਬੈਠੇ ਆ, ਵੀ ਤੁਸੀਂ ਸੂਟ ਹੋਰ ਲੈ ਲਓ। ਕਹਿੰਦੇ ਨਹੀਂ ਜੀ, ਸੂਟ ਤਾਂ ਕਹਿੰਦੇ ਅਸੀਂ ਉਹੀ ਲੈਣਾ ਹੈ। ਤੇ ਉਹ ਕਹਿੰਦਾ ਵੀ ਜੇ ਤੁਸੀਂ ਕੋਈ ਗੱਲਬਾਤ ਵੀ ਕਰਨੀ ਤਾਂ ਭੈਣ ਨਾਲ ਗੱਲ ਕਰ ਸਕਦੇ ਆ। ਤੇ ਉਹਨਾਂ ਨੇ ਮੈਨੂੰ ਪੁੱਛਣ ਲੱਗ ਗਈਆਂ, ਕਹਿੰਦੀ ਵੀ ਦੀਦੀ, ਜਿਹੜਾ ਤੁਸੀਂ ਸੂਟ ਲੱਤਾ ਹੈ, ਵੀ ਇਹ ਸੂਟ ਤੁਸੀਂ ਸਾਨੂੰ ਦੇ ਦਿਓ। ਮੈਂ ਕਿਹਾ ਵੀ ਨਹੀਂ, ਇਹ ਸੂਟ ਤਾਂ ਮੈਨੂੰ ਪਹਿਲੀ ਵਾਰ 'ਚ ਪਸੰਦ ਆ ਗਿਆ, ਵੀ ਇਹ ਤਾਂ ਮੈਂ ਵਿਆਹ ਵਾਸਤੇ ਲੱਤਾ ਹੈ, ਵੀ ਮੈਂ ਤੁਹਾਨੂੰ ਸੂਟ ਨਹੀਂ ਦੇ ਸਕਦੀ ਹੈਗੀ। ਚਲੋ ਜੀ, ਚਲੋ ਆਪਾਂ ਨੇ ਨਾ ਸੂਟ ਨਹੀਂ ਦਿੱਤਾ, ਆਪਾਂ ਨੇ ਚੱਲ ਟੇਲਰ ਨੂੰ ਵੀ ਦੇ ਦਿੱਤਾ ਸੂਟ। ਸੂਟ ਦਿੱਤਾ ਹੋਇਆ ਟੇਲਰ ਕੋਲ ਤੇ ਵੀ ਸਿਲਾਈ ਹੋ ਕੇ ਆਪਣਾ ਸੂਟ ਆ ਗਿਆ ਰੈਡੀ ਹੋ ਕੇ। ਚਲੋ ਮੇਰੀ ਸਲਾਹ ਬਣੀ, ਮੈਂ ਕਿਹਾ ਵੀ ਆਪਾਂ ਨਾ ਵੀ ਚੱਲ ਪ੍ਰੈਸ ਕਰਾ ਲੈਂਦੇ ਆ, ਵੀ ਭਾਈ ਤੋਂ ਹੀ ਕਰਾ ਲੈਂਦੇ ਪ੍ਰੈਸ। ਚਲ ਉਹਨੂੰ ਪ੍ਰੈਸ ਕਰਨ ਵਾਸਤੇ ਆਪਾਂ ਨੇ ਨਾ ਇਸ ਤਰ੍ਹਾਂ ਸੂਟ ਦੇ ਦਿੱਤਾ ਏ। ਸੂਟ ਦਿੱਤਾ ਹੋਇਆ, ਉਹ ਕਹਿੰਦਾ ਵੀ 3-4 ਘੰਟੇ ਲੱਗਣੇ ਸੂਟ ਨੂੰ ਪ੍ਰੈਸ ਕਰਨ ਵਾਸਤੇ, ਵੀ ਵਿਆਹ ਸ਼ਾਦੀਆਂ ਕਰਕੇ ਨਾ ਬਹੁਤ ਜ਼ਿਆਦਾ ਨਾ ਵੀ ਕੱਪੜੇ ਆਏ ਪਏ ਆ। ਮੈਂ ਕਿਹਾ ਵੀ ਚਲੋ ਕੋਈ ਨਾ, 3-4 ਘੰਟੇ ਦਾ ਹੁਣ ਕਿਹੜਾ ਵੇਟ ਕਰੂਗਾ, ਵੀ ਅਸੀਂ ਮਾਰਨਿੰਗ ਵੇਲੇ ਆ ਕੇ ਸੂਟ ਲੈ ਜਾਂਗੇ। ਦੇਖੋ ਜੀ, ਜਦੋਂ ਅਸੀਂ ਗਏ ਤੇ ਉਹ ਕਹਿੰਦਾ ਵੀ ਤੁਹਾਡਾ ਸੂਟ ਤਾਂ ਤੁਹਾਡੇ ਵੀ ਘਰ ਦੇ ਲੈ ਗਏ ਨੇ। ਅਸੀਂ ਕਿਹਾ ਵੀ ਘਰ ਦੇ ਸਾਡੇ ਨਾਲ ਨੇ, ਵੀ ਸੂਟ ਵੀ ਕਸਤਾ ਹੁਣ ਲੈਣ ਆਏ ਆ, ਵੀ ਘਰ ਦੇ ਤਾਂ ਲੈ ਕੇ ਨਹੀਂ ਗਏ ਹੈਗੇ। ਉਹ ਕਹਿੰਦਾ ਨਹੀਂ ਜੀ, ਹੋਰ ਸੂਟ ਪਏ ਆ, ਤੁਹਾਡਾ ਸੂਟ ਕਿਉਂ ਨਹੀਂ ਹੈਗਾ ਉਰੇ? ਅਸੀਂ ਕਿਹਾ ਵੀ ਤੁਸੀਂ ਦੇਖੋ ਸਹੀ ਕੱਪੜਿਆਂ 'ਚ। ਭਾਈ ਉਹਨੇ ਸਾਰੇ ਕੱਪੜੇ ਫੋਲੇ ਤੇ ਸੂਟ ਸਾਡਾ ਬਿਲਕੁਲ ਨਹੀਂ ਮਿਲਿਆ ਹੈਗਾ ਜੀ। ਤੇ ਮਨ ਇੰਨਾ ਅਪਸੈਟ ਹੋ ਗਿਆ ਵੀ ਇੰਨੀ ਮੈਂ ਰੀਝ ਨਾਲ ਆਪਣਾ ਸੂਟ ਲੱਤਾ ਤਾਂ ਨਾ, ਮਹਿੰਗਾ ਵੀ ਸੂਟ ਬਹੁਤ ਆ। ਚਲੋ ਕਹੋ ਭਾਈ ਵੀ ਹੈਰਾਨ ਰਹਿ ਗਿਆ, ਕਹਿੰਦਾ ਵੀ ਮੈਂ ਘਰਾਂ ਰੋਟੀ ਖਾਣ ਗਿਆ ਹੋਇਆ ਤਾਂ ਵੀ ਮੇਰੀ ਵਾਈਫ ਤੀ ਕਿਤੇ ਉਹ ਤੇ ਨਾ ਕੋਈ ਲੈ ਗਿਆ ਹੋਵੇ, ਵੀ ਸੂਟ ਵੀ ਬਹੁਤ ਵਧੀਆ, ਦੁਪੱਟਾ ਵੀ ਨਾਲੇ ਤਾਂ। ਚੱਲ ਅਸੀਂ ਕਿਹਾ ਵੀ ਚੱਲ ਦੁਪੱਟੇ ਨੂੰ ਵੀ ਤੁਸੀਂ ਉਹ ਪ੍ਰੈਸ ਕਰ ਦਿਓ ਵਧੀਆ। ਚਲੋ ਜੀ, ਇਸ ਤਰ੍ਹਾਂ ਦੇ ਹੋਇਆ, ਪਹਿਲੀ ਵਾਰ ਚਾਂਸ ਹੋਇਆ ਇਹ। ਦੇਖੋ, ਜਿਹੜੀ ਨੀਤ ਹੁੰਦੀ ਆ ਨਾ, ਨਜ਼ਰ ਹੁੰਦੀ ਆ, ਉਹ ਪੱਥਰ ਨੂੰ ਵੀ ਪਾੜ ਦਿੰਦੀ। ਉਹ ਮੈਂ ਇੰਨੀ ਰੀਝ ਨਾਲ ਸੂਟ ਲੱਤਾ ਤਾਂ ਨਾ, ਉਹ ਸੂਟ ਦੇਖੋ ਘਰ ਪਹੁੰਚਿਆ ਹੀ ਨਹੀਂ ਹੈਗਾ।
ਚਲੋ ਜੀ, ਹੁਣ ਆਪਾਂ ਚੱਲਦੇ ਆਂ ਵਿਆਹ ਨੂੰ ਤੇ ਉੱਥੇ ਜਾ ਕੇ ਨਾ ਤੁਹਾਨੂੰ ਵੀ ਸਾਰਾ ਆਪਾਂ ਵਿਆਹ ਦਿਖਾਵਾਂਗੇ। ਤੇ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ। ਚਲੋ ਜੀ, ਹੁਣ ਆਪਾਂ ਉੱਥੇ ਜਾ ਕੇ ਮਿਲਦੇ ਆਂ। ਚਲੋ ਜੀ, ਇੱਧਰ ਮੇਰੇ ਸਰਦਾਰ ਜੀ ਬੈਠੇ ਨੇ, ਇਹਨਾਂ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੇਖੋ, ਆਪਾਂ ਨੇ ਵਿਆਹ ਦੇ ਕਾਰਡ ਵੀ ਨਾ ਜਿਹਦੇ ਵਿੱਚ ਸ਼ਗਨ ਪਾ ਕੇ ਦੇਣਾ, ਉਹ ਵੀ ਸੀਟ ਦੇ ਉੱਪਰ ਹੀ ਰੱਖੇ ਪਏ ਨੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ।
ਆਹ ਫੋਨ ਵਿੱਚ ਪਾ ਲਾਂਗੇ ਪਤਾ ਨਾ।
Keep right to continue on National Highway 205.
ਆਹ ਕੁਰਾਲੀ 10 ਕਿਲੋਮੀਟਰ ਆ ਗਿਆ ਸਿੱਧਾ ਹੀ।
ਚਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਪੈਲਸ ਵਿੱਚ। ਰਿਸ਼ਤੇਦਾਰ ਵੀ ਹੁਣੀ ਪਹੁੰਚੇ ਸਾਰੇ। ਚੰਡੀਗੜ੍ਹ ਦੇ ਵਿੱਚ ਗ੍ਰੀਨਰੀ ਕਿੰਨੀ ਹੈ ਹਨੀ? ਬਹੁਤ ਹੀ ਜ਼ਿਆਦਾ ਗ੍ਰੀਨਰੀ ਹੈ।
ਪੈਲਸ ਆ, ਪੈਲਸ ਦੇ ਵਿੱਚ।
ਨਹੀਂ, ਉਹ ਵੀ ਚੰਡੀਗੜ੍ਹ ਦੇ ਵਿੱਚ ਹੈਵੀ ਗ੍ਰੀਨਰੀ ਬਹੁਤ ਹੈ।
ਨਾ। ਚੱਲ ਠੀਕ।
ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ।
ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਦੇਖੋ ਜੀ, ਇਹ ਮੇਰੀ ਹੈਗੀ ਹੈ ਭਤੀਜੀ ਹੈ ਇਹ। ਦੇਖੋ ਕਿੰਨੀ ਵਧੀਆ ਕਿਊਟ ਜੀ ਹੈ। ਇਹ ਨਾ ਦੋਹਤੀ ਨਹੀਂ ਹੈਗੀ, ਭਤੀਜੀ ਹੈ ਮੇਰੀ। ਹਾਂ, ਇਹਦੀ ਭੈਣ ਹੈ, ਮੇਰੀ ਭਤੀਜੀ ਹੈ।
ਕਮੈਂਟ ਕਰੂਗਾ ਮੇਰੀ ਭੈਣ।
ਹਾਂ, ਕਮੈਂਟ ਕਰਕੇ ਦੱਸਿਓ। ਆ ਸੁਣੀ।
YouTube ਪਰ ਡਾਲ ਕੇ ਸਬਸਕ੍ਰਾਈਬ ਕਰੂੰਗਾ।
ਮਾਮਾ ਜੀ, ਉਰੇ ਨੂੰ ਆਈ।
ਹੋ ਤੇਰੇ ਨਾਲ ਸੋਹਣੀਆਂ ਕਈ ਵੱਧ ਕੇ ਰਕਾਨੇ ਨੀ, ਲੱਭਣੇ ਉਹਦੇ ਨਾਲ ਯਾਰੀ ਲਾਉਣ ਦੇ ਬਹਾਨੇ ਨੀ। ਹੋ ਤੇਰੇ ਨਾਲ ਸੋਹਣੀਆਂ ਕਈ ਵੱਧ ਕੇ ਰਕਾਨੇ ਨੀ, ਲੱਭਣੇ ਉਹਦੇ ਨਾਲ ਯਾਰੀ ਲਾਉਣ ਦੇ ਬਹਾਨੇ ਨੀ। ਵਫਾ ਦੀ ਮਿਸਾਲ ਜੱਟ ਬਣਿਆ ਫਿਰੇ, ਹੋ ਤੇਰਾ ਜੱਪਦਾ ਹੀ ਨਾ। ਹੋ ਗੋਰੀਆਂ ਬਾਵਾਂ ਦੇ ਵਿੱਚ ਲੈ ਲੈ ਗੋਰੀਏ ਨੀ, ਮੁੰਡਾ ਬਚਦਾ ਹੀ ਤਾਂ। ਹੋ ਗੋਰੀਆਂ ਬਾਵਾਂ ਦੇ ਵਿੱਚ ਲੈ ਲੈ ਗੋਰੀਏ ਨੀ, ਮੁੰਡਾ ਬਚਦਾ ਹੀ ਤਾਂ। ਹੋ ਰਿਸ਼ਤੇ ਆਏ ਸੀ ਵੱਡੇ ਵੱਡੇ ਪਰਿਵਾਰਾਂ ਦੇ,
ਤੇਰੇ ਝੁਮਕੇ ਸੋਹਣੇ ਲੱਗ ਰਹੇ ਆ।
ਦਿੱਤੇ ਸੀ ਵਿਚੋਲਿਆਂ ਨੇ ਲਾਲਚ ਵਿਕਾਰਾਂ ਦੇ।
ਤੂੰ ਸ਼ਾਇਦ ਕਦੇ ਨੋਟਿਸ ਹੀ ਨਹੀਂ ਕੀਤੇ, ਪਹਿਲਾਂ ਵੀ ਪਾਏ ਨੇ।
ਹੋ ਰਿਸ਼ਤੇ ਆਏ ਸੀ ਵੱਡੇ ਵੱਡੇ ਪਰਿਵਾਰਾਂ ਦੇ, ਦਿੱਤੇ ਸੀ ਵਿਚੋਲਿਆਂ ਨੇ ਲਾਲਚ ਵਿਕਾਰਾਂ ਦੇ। ਹੋ ਭਾਬੀਆਂ ਵਿਚਾਰੀਆਂ ਨੇ ਕੀਤੇ ਤਰਲੇ ਤੇ ਉਹਨੇ ਦਿੱਤਾ ਨਾ ਨਿਆਂ। ਹੋ ਗੋਰੀਆਂ ਦੇ ਵਿੱਚ ਲਾ ਲੈ ਗੋਰੀਏ ਨੀ ਮੁੰਡਾ ਬਚਦਾ ਈ ਤਾਂ। ਹੋ ਗੋਰੀਆਂ ਬਾਵਾਂ ਦੇ ਵਿੱਚ ਲਾ ਲੈ ਗੋਰੀਏ ਨੀ ਮੁੰਡਾ ਬਚਦਾ ਈ ਤਾਂ। ਹੋ ਗੋਰੀਆਂ ਬਾਵਾਂ ਦੇ ਵਿੱਚ ਲਾ ਲੈ ਗੋਰੀਏ ਨੀ ਮੁੰਡਾ ਬਚਦਾ ਈ ਤਾਂ।
ਹੋਰ ਮੈਨੂੰ ਕੀ ਚਾਹੀਦਾ? ਉਹਦੀ ਖੈਰ ਚਾਲ ਸੁਣਾ ਜਗ ਜਗ ਮੈਂ, ਮੈਥੋਂ ਬੋਲਿਆ ਨੀ ਜਾਂਦਾ ਇੱਕ ਵਾਰ। ਜਦੋਂ ਅੱਖੀਆਂ ਦਾ ਨੂਰ ਹੋਵੇ ਸਾਵੇਂ, ਦੁਪੱਟਾ ਸਿਰੋਂ ਨੀ ਲਾਹੀਦਾ। ਸੁਰਮੇ ਦਾ ਨੀ, ਸੁਰਮੇ ਦਾ ਨੀ, ਹੋਰ ਮੈਨੂੰ ਕੀ ਚਾਹੀਦਾ? ਸੁਰਮੇ ਦਾ ਨੀ, ਵੇ ਹੋਰ ਮੈਨੂੰ ਕੀ ਚਾਹੀਦਾ?
ਸੋ ਭਾਜੀ ਰਿਕਵੈਸਟ ਹੈ ਵੀ ਜੋੜੀ ਨੂੰ ਅੱਗੇ ਲਾਓ ਇੱਕ ਵਾਰੀ ਭਾਜੀ। ਸੋ ਜੋੜੀ ਨੂੰ ਅੱਗੇ ਲਾਓ ਜੀ ਭਾਜੀ ਇੱਕ ਮਿੰਟ। ਸੋ ਅੱਜ ਦੀ ਖੂਬਸੂਰਤ ਜੋੜੀ ਅੱਗੇ ਆਵੇ ਜੀ। ਬੱਲੇ ਬੱਲੇ ਇੱਕ ਵੀਰਾ ਸਾਡਾ ਫੁੱਲ ਵਰਗਾ, ਬੱਲੇ ਬੱਲੇ ਇੱਕ ਵੀਰਾ ਸਾਡਾ ਫੁੱਲ ਵਾਂਗੂ ਮਹਿਕਦੀ ਆ। ਵੀ ਟਾਈਮ ਆਪਣੇ ਕੋਲ ਅੱਜ ਦਾ ਹੀ ਹੈ, ਵਿਆਹ ਫਿਰ ਜ਼ਿੰਦਗੀ ਦੇ ਇੱਕ ਵਾਰੇ ਹੁੰਦਾ ਵੀਰੇ। ਸੋ ਅੱਜ ਦਾ ਟਾਈਮ ਹੈ, ਜੇ ਅੱਜ ਦੇ ਦਿਨ ਵੀ ਇੰਜੋਏ ਨਾ ਕੀਤਾ ਤੇ ਗੱਲ ਨਹੀਂ ਬਣਨੀ। ਆ ਜਾਓ ਭਾਜੀ, ਭਾਜੀ। ਸੋ ਦੂਲ੍ਹਾ ਸਾਹਿਬ ਭਾਜੀ ਆ ਜਾਓ, ਸਿੱਧੇ ਹੀ ਆ ਜਾਓ ਭਾਜੀ, ਸ਼ਰਤ ਦੀ ਲਾ ਦਿਓ, ਕੋਈ ਦਿੱਕਤ ਨਹੀਂ, ਹੁਣ ਓਕੇ ਰੱਬ ਦੀ ਕਿਰਪਾ ਹੈ। ਆ ਜਾਓ, ਆ ਜਾਓ। ਸੋ ਵੀਰਾ ਭਾਬੀ ਨੂੰ ਪਤਾ ਕੀ ਕਹਿ ਰਿਹਾ ਭਾਜੀ? ਪਲੀਜ਼ ਰਿਕਵੈਸਟ ਹੈ ਸਾਰੇ ਪਰਿਵਾਰ ਨੂੰ, ਥੋੜਾ ਖੁੱਲੇ ਹੋ ਜਾਓ ਯਾਰ ਥੋੜਾ। ਭਾਜੀ ਆ ਜਾਓ। ਸੋ ਥੋੜਾ ਜਿਹਾ ਸਾਰੇ ਭਾਜੀ ਸਾਈਡ ਹੋ ਜਾਓ ਥੋੜਾ। ਸੋ ਬੱਚੇ ਆ ਭਾਈ, ਪਲੀਜ਼ 2 ਮਿੰਟ ਲੈਣੇ ਆਪਾਂ ਤੁਹਾਡੇ ਤੋਂ। ਭਾਬੀ ਪਤਾ ਕੀ ਕਹਿ ਰਹੀ ਹੈ? ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ, ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ, ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ। ਭਾਜੀ ਹੁੱਲ ਪਤਾ ਕਾਹਦੀ ਗਈ? ਤੇਰੀਆਂ ਝੁੰਡੀਆਂ ਮੁੱਛਾਂ ਤੇ।
ਵੀਰਾ ਸਾਡਾ ਨੱਚ ਰਿਹਾ, ਭਾਬੀ ਥੋੜੀ ਸ਼ਰਮ ਦੀ ਇਸ ਗੱਲ ਕਰਕੇ। ਵੀਰੇ ਤਾਂ ਖੁਸ਼ੀ ਨਾਲ ਹੋਇਆ ਖੁੱਲ ਕੇ ਤੇ ਭਾਬੀ ਥੋੜੀ ਥੋੜੀ ਨੱਚਦੀ ਆ, ਬਿਨ ਸ਼ਗਨਾਂ ਦਾ ਬਚਾਉ ਨੱਚਦੀ, ਬਿਨ ਸ਼ਗਨਾਂ ਦਾ ਬਚਾਉ ਵਿੱਚ ਨਿਆਣੇ ਨੱਚਦੀ। ਭਾਜੀ, ਨੱਚਣਾ ਵੀ ਆ ਯਾਰ ਆਪਾਂ। ਫੁੱਲਾਂ ਦੀ ਝਾਂਜਰਾਂ ਤੇ ਲੈ ਦੀ ਰਾਣੀ ਹਾਰ ਨੀ, ਤੈਨੂੰ ਜਿੰਦੇ ਹੱਥ ਕਰੂ ਜੱਟ ਪਿਆਰ ਨੀ। ਲੈ ਦੀ ਝਾਂਜਰਾਂ ਤੇ ਲੈ ਦੀ ਰਾਣੀ ਹਾਰ ਨੀ, ਤੈਨੂੰ ਜਿੰਦੇ ਹੱਥ ਕਰੂ। ਭੈਣਾਂ ਵਾਸਤੇ ਇੱਕ ਵਾਰੀ ਜੋੜੀ ਦਾ ਭੈਣਾਂ
ਕੇਸਾਂ ਵਿੱਚ ਗੁੰਦਾਂ ਸੋਹਣੇ ਫੁੱਲ ਮੈਂ ਕਰੀਰਾਂ ਦੇ, ਤੇਰੇ ਨਾਲ ਮੁਕਾਬਲੇ ਕੀ ਸੱਸੀਆਂ ਤੇ ਹੀਰਾਂ ਦੇ। ਕੱਲਾ ਕੱਲਾ ਮੈਂ ਪੁਗਾਉਣਾ ਤੇਰੇ ਨਾਲ ਹਾਨਣੇ, ਚਾ ਦਿਲ ਵਿੱਚ ਸਾਂਭੇ ਨੇ ਬਥੇਰੇ। ਪੱਲਾ ਅੱਡ ਕੇ ਦੁਆ ਇਹੋ ਮੰਗ ਲਾਂ ਮੈਂ, ਅੱਲਾ ਦਿਲ ਦੀ ਸੁਣੇ ਜੇ ਮੇਰੇ। ਅੱਖਾਂ ਖੋਲਾਂ ਤੇ ਸਾਵੇਂ ਤੂੰ ਹੋਵੇਂ, ਜੇ ਮੀਚਾਂ ਤੇ ਸੁਪਨੇ ਤੇਰੇ।
ਚਲੋ ਜੀ, ਆਪਾਂ ਤਾਂ ਹੁਣ ਵਿਆਹ ਦੇਖ ਕੇ ਆ ਗਏ ਆ ਤੇ ਪ੍ਰੋਗਰਾਮ ਬਹੁਤ ਵਧੀਆ ਤਾ ਤੇ ਦੂਰ ਵੀ ਕਾਫੀ ਤਾ ਤੇ ਥੱਕ ਗਏ ਆ। ਤੇ ਚਲੋ ਜੀ, ਹੁਣ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖੋ ਜੀ, ਅੱਜ ਤਾਂ ਮੈਂ ਆਪਣੇ ਫੋਨ ਨਾਲ ਨਾ ਸੂਟ ਦੇ ਨਾਲ ਦਾ ਹੀ ਮੈਚ ਕਰਕੇ ਨਾ ਫੋਨ ਲੈ ਕੇ ਗਈ ਤੀ ਤੇ ਬਹੁਤ ਵਧੀਆ ਮੈਨੂੰ ਕਵਰ ਲੱਗਿਆ ਇਹ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਤੇ ਮਾੜੀ ਮਾੜੀ ਘੁੱਟ ਨਾ ਚਾਹ ਪੀਂਦੇ ਆਂ ਤੇ ਮੇਰਾ ਤਾਂ ਹੁਣ ਨਾ ਸਫ਼ਰ ਕਰਕੇ ਨਾ ਸਿਰ ਦੁਖਣ ਲੱਗ ਗਿਆ ਏ। ਚਲੋ ਜੀ, ਬਾਏ ਬਾਏ।